ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੀ ਇੱਕ ਹੋਰ ਵੀਡੀਓ ਵਿੱਚ। ਉਮੀਦ ਕਰਦੇ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ, ਖੁਸ਼ਹਾਲ ਹੋਵੋਗੇ। ਮੈਂ ਵੀ ਬਿਲਕੁਲ ਠੀਕ ਹੈ। ਅੱਜ ਦਾ ਵਲੌਗ ਬਹੁਤ ਬਹੁਤ ਲੇਟ ਸ਼ੁਰੂ ਕਰ ਰਹੇ ਹਾਂ। ਸ਼ਾਮ ਦੇ ਹੋ ਰਹੇ ਨੇ ਚਾਰ ਪੰਜਾਹ, ਪੰਜ ਵਜਣ ਵਾਲੇ ਜਾਣੀ ਕਿ ਸ਼ਾਮ ਦੀ ਸਬਜ਼ੀ ਤਿਆਰੀ ਕਰ ਰਹੀ ਹਾਂ। ਅੱਜ ਬਣਾਉਂ ਕੱਦੂ ਦੁੱਧ ਵਾਲਾ। ਕੱਦੂ ਕੱਟ ਰਹੇ ਹਾਂ, ਬੜੇ ਸੋਹਣੇ ਤਾਜ਼ੇ ਤਾਜ਼ੇ ਕੱਦੂ ਨੇ। ਤੇ ਅੱਜ ਸਵੇਰ ਤੋਂ ਵਲੌਗ ਆਏ ਨਹੀਂ ਸ਼ੁਰੂ ਕੀਤਾ, ਮੇਰਾ ਚਿੱਤ ਹੀ ਨਹੀਂ ਠੀਕ ਸੀ ਸਵੇਰ ਦਾ ਬਿਲਕੁਲ ਨਾ। ਆਏ ਅੰਦਰ ਆਏ ਫੀਲ ਹੋ ਰਿਹਾ ਜਿਵੇਂ ਬੁਖਾਰ ਹੁੰਦਾ, ਬੁਖਾਰ ਦੀ ਕੰਸ ਹੁੰਦੀ ਹੈ, ਟੁੱਟੇ ਟੁੱਟੇ ਜਿਹਾ ਸਰੀਰ ਹੋ ਰਿਹਾ, ਬੋਡੀ ਪੇਨ ਹੋ ਰਹੀ ਹੈ, ਐਂ ਜਿਹਾ ਫੀਲ ਹੋ ਰਿਹਾ ਸੀਗਾ। ਦੁਪਹਿਰ ਤੋਂ ਬਾਅਦ ਥੋੜ੍ਹਾ ਥੋੜ੍ਹਾ ਠੀਕ ਹੋਇਆ। ਫਿਰ ਮੈਂ ਲੰਚ ਵਗੈਰਾ ਕਰਕੇ ਫਿਰ ਵੀ ਅੱਧਾ ਪੌਣਾ ਘੰਟਾ ਮੈਂ ਲੇਟ ਹੀ ਰੈਸਟ ਕੀਤਾ, ਜੀ ਨਹੀਂ ਕਰਿਆ ਉੱਠਣ ਨੂੰ। ਤੇ ਉਸ ਤੋਂ ਬਾਅਦ ਹੌਲੀ ਹੌਲੀ ਉੱਠੀ ਵੀ ਚਲੋ ਹੁਣ ਉੱਠਣਾ ਹੀ ਪਊਗਾ ਨਾ, ਲੇਟ ਕੇ ਤਾਂ ਦੇਖੋ ਸਰਦਾ ਨਹੀਂ ਆਪਣਾ ਲੇਡੀਜ਼ ਦਾ। ਫਿਰ ਉੱਠ ਕੇ ਮੈਂ ਡਾਈਨਿੰਗ ਹਾਲ ਵਿੱਚ, ਡਾਈਨਿੰਗ ਹਾਲ ਦੇ ਨੀਚੇ ਵਾਲੇ ਜਿਹੜੇ ਕਬਰਡਸ ਨੇ, ਕੈਬਨਿਟਸ ਨੇ, ਉਹ ਕਲੀਨ ਕੀਤੇ। ਹੁਣ ਤਾਂ ਕਲੀਨ ਸੀ, ਇੰਨਾ ਕੁਛ ਹੈ ਨਹੀਂ ਸੀ, ਪਰ ਹਾਂ ਸਮਾਨ ਥੋੜ੍ਹਾ ਉਥਲ ਪੁਥਲ ਜਿਹਾ ਹੋਇਆ ਪਿਆ ਸੀਗਾ। ਉਹ ਸਮਾਨ ਕੱਢ ਕੇ ਦੁਬਾਰੇ ਸੈਟਿੰਗ ਕਰਤੀ, ਇੱਕ ਵਾਰ ਵਿੱਚੋਂ ਕੱਪੜੇ ਨਾਲ ਵਾਈਪ ਕਰਤੇ ਤੇ ਸਪੇਸ ਇੰਨੀ ਬਣ ਗਈ, ਮੈਂ ਹੈਰਾਨ ਆ। ਪਹਿਲਾਂ ਮੈਨੂੰ ਐਂ ਲੱਗ ਰਿਹਾ ਸੀ ਪਤਾ ਨਹੀਂ ਕੀ ਪਿਆ ਇਹਦੇ ਵਿੱਚ, ਕੀ ਮੈਂ ਭਰ ਕੇ ਰੱਖਿਆ ਹੋਇਆ ਵੀ ਸਮਾਨ ਇੰਨਾ ਅੱਗੇ ਅੱਗੇ ਆਇਆ ਪਿਆ ਸੀਗਾ। ਪਰ ਜਦੋਂ ਮੈਂ ਸੈੱਟ ਕੀਤਾ ਸਮਾਨ, ਉਹ ਸਾਰਾ ਰੀਆਰਗੇਨਾਈਜ਼ ਕਰਤਾ ਦੁਬਾਰੇ, ਅੱਛੀ ਤਰ੍ਹਾਂ ਸਮਾਨ ਸੈੱਟ ਕਰਤਾ ਦੁਬਾਰੇ ਕੱਢ ਕੇ, ਇੰਨੀ ਸਪੇਸ ਮਿਲ ਗਈ, ਇੰਨੀ ਸਪੇਸ ਮਿਲ ਗਈ, ਮੈਨੂੰ ਐਂ ਖੁਸ਼ੀ ਹੋ ਗਈ ਵੀ ਚਲੋ ਠੀਕ ਹੈ, ਇਨ ਫਿਊਚਰ ਜੇ ਮੈਂ ਕੁਛ ਹੋਰ ਚੀਜ਼ ਉੱਥੇ ਰੱਖਣੀ ਵੀ ਹੋਊ ਤੇ ਜਗ੍ਹਾ ਮੇਰੇ ਕੋਲ ਹੈਗੀ ਆ, ਹੈ ਨਾ। ਮੇਰੇ ਮਾਇੰਡ 'ਚ ਨਾ ਇਹ ਗੱਲ ਹੁੰਦੀ ਵੀ ਆਪਣੇ ਕੋਲ ਹਰ ਇੱਕ ਰੂਮ 'ਚ, ਕਿਚਨ 'ਚ ਵੀ ਜਗ੍ਹਾ ਹੋਣੀ ਜ਼ਰੂਰੀ ਆ। ਆਪਣੀ ਕਬਰਡ 'ਚ ਜ਼ਰੂਰ ਥੋੜ੍ਹੀ ਜਗ੍ਹਾ ਖਾਲੀ ਹੋਵੇ, ਕਿਚਨ 'ਚ ਥੋੜ੍ਹੀ ਜਗ੍ਹਾ ਖਾਲੀ ਹੋਵੇ, ਕੋਈ ਚੀਜ਼ ਆ ਚੀਜ਼ ਲਈ, ਨਵੀਂ ਚੀਜ਼ ਲਈ ਆਪਾਂ ਜਗ੍ਹਾ ਬਣਾਉਣੀ ਹੋਵੇ, ਜਗ੍ਹਾ ਉਹਦੇ ਲਈ ਆਪਾਂ ਰੱਖੀਏ ਐਡਵਾਂਸ ਵਿੱਚ ਪਹਿਲਾਂ ਹੀ। ਇਹ ਨਹੀਂ ਮੌਕੇ ਤਾਂ ਆਪਾਂ ਉਹਨੂੰ ਸੈੱਟ ਕਰਦੇ ਫਿਰੀਏ। ਥੋੜ੍ਹਾ ਜਿਹਾ ਖੁੱਲ੍ਹਾ ਖੁੱਲ੍ਹਾ ਜਿਹਾ ਵਧੀਆ ਲੱਗਦਾ, ਭਰਿਆ ਭਰਿਆ ਮੈਨੂੰ ਵਧੀਆ ਲੱਗਦਾ ਹੈਗਾ। ਇਸ ਕਰਕੇ ਮੈਂ ਆਪਣੀ ਕਬਰਡ ਵੀ ਬਹੁਤ ਭਰੀ ਭਰੀ ਰੱਖਦੀ ਨਹੀਂ ਹੈਗੀ, ਕੁਛ ਨਾ ਕੁਛ ਜਗ੍ਹਾ ਖਾਲੀ ਜ਼ਰੂਰ ਹੁੰਦੀ ਆ। ਚਲੋ ਜੀ, ਸਬਜ਼ੀ ਕੱਟ ਲਈਏ ਸ਼ਾਮ ਦੀ, ਸ਼ਾਮ ਨੂੰ ਬਣਾਵਾਂਗੇ ਕੱਦੂ। ਵੈਸੇ ਮੈਂ ਇਸ ਟਾਈਮ ਨਾ ਸ਼ਾਮ ਦਾ ਥੋੜ੍ਹਾ ਜਿਹਾ ਕੁਛ ਦਿਨਾਂ ਤੋਂ ਮੈਂ ਰੂਟੀਨ ਬਣਾਇਆ ਸੀ ਗੁਰਦੁਆਰੇ ਜਾਣ ਦਾ। ਮੈਂ ਜਾਂਦੀ ਹੁੰਦੀ ਹਾਂ ਪੌਣੇ ਕੁ ਪੰਜ, ਸਾਢੇ ਚਾਰ, ਪੌਣੇ ਪੰਜ ਗੁਰਦੁਆਰੇ ਜਾਂਦੀ ਹੁੰਦੀ ਹਾਂ। ਚਲੋ ਫਿਰ ਉੱਥੇ ਅੱਧਾ ਪੌਣਾ ਘੰਟਾ ਮੈਨੂੰ ਲੱਗ ਜਾਂਦਾ ਪਾਠ ਕਰਦੀ ਨੂੰ। ਪਰ ਅੱਜ ਮੈਂ ਚਿੱਤ ਠੀਕ ਨਹੀਂ, ਅੱਜ ਫਿਰ ਮੈਂ ਉਹ ਵੀ ਕੈਂਸਲ ਕੀਤਾ ਜਾਣਾ, ਠੀਕ ਨਹੀਂ ਲੱਗ ਰਿਹਾ ਚਿੱਤ ਅੱਜ, ਫਿਰ ਮੈਂ ਉਹ ਵੀ ਨਹੀਂ ਜਾਂਦੀ ਹੈਗੀ। ਕੁਛ ਦਿਨਾਂ ਤੋਂ ਰੂਟੀਨ ਬਣਾਇਆ ਸੀਗਾ ਵੀ ਚਲੋ ਹੁਣ ਜਾਇਆ ਕਰੀਏ ਗੁਰਦੁਆਰੇ। ਸਵੇਰ ਸਵੇਰ ਵਾਲਾ ਰੂਟੀਨ ਨਹੀਂ ਮੈਥੋਂ ਬਣਦਾ, ਮੈਂ ਸ਼ਾਮ ਨੂੰ ਵੀ ਰੂਟੀਨ ਬਣਾਇਆ ਸੀਗਾ ਆਪਦਾ, ਪਰ ਅੱਜ ਫਿਰ ਮੈਨੂੰ ਕੈਂਸਲ ਕਰਨਾ ਪਿਆ, ਸਿਹਤ ਠੀਕ ਨਹੀਂ ਸੀਗੀ। ਹੁਣ ਕਰਦੇ ਹਾਂ ਆਪਦੇ ਨਿੱਕੇ ਮੋਟੇ ਕੰਮ ਜਿਹੜੇ ਮੈਂ ਅੱਜ ਕਰਨੇ ਸੋਚੇ ਹੋਏ ਸੀ ਕਰੂੰਗੀ। ਡਸਟਿੰਗ ਵਾਲੇ ਕੱਪੜੇ ਧੋਣੇ ਨੂੰ, ਉਹ ਵੀ ਨਹੀਂ ਧੋਤੇ ਗਏ, ਉਹ ਵੀ ਧੋ ਕੇ ਰੱਖਦੀ ਹਾਂ। ਹੁਣ ਸਬਜ਼ੀ ਬਣਾਉਣੀ ਹੈ, ਕਿਚਨ 'ਚ ਵੀ ਭਾਂਡੇ ਭੁੰਡੇ ਚੱਕ ਧਰ ਕਰਨ ਵਾਲੀ ਪਈ ਆ, ਸ਼ੈਲਫ ਕਲੀਨ ਕਰਨ ਵਾਲੀ ਪਈ ਆ, ਭਾਂਡੇ ਭੁੰਡੇ ਵਗੈਰਾ ਚੱਕਦੀ ਹਾਂ ਜਾ ਕੇ। ਸਬਜ਼ੀ ਬਣਦੇ ਬਣਦੇ ਨਾਲ ਨਾਲ ਕਿਚਨ ਦਾ ਕੰਮ ਕਰ ਲੂੰਗੀ। ਗਰਮ ਪਾਣੀ 'ਚ ਉਧਰ ਪਿੱਛੇ ਲਾਂਡਰੀ ਰੂਮ ਵਿੱਚ ਕੱਪੜੇ ਭਿਉਣੇ ਡਸਟਿੰਗ ਵਾਲੇ, ਕਿਚਨ ਦਾ ਕੰਮ ਕਰਕੇ ਫਿਰ ਉਹ ਕੁੱਟ ਕੇ ਪਾ ਦੂੰਗੀ।
ਸਬਜ਼ੀ ਮੈਂ ਕੱਟ ਕੇ ਰੱਖਤੀ ਸੀ, ਮੈਂ ਕਿਹਾ ਚਲੋ ਮੈਂ ਠਹਿਰ ਕੇ ਬਣਾਉਂਗੀ ਸਬਜ਼ੀ, ਕਿਉਂਕਿ ਕੱਦੂ ਸਬਜ਼ੀ ਨਾ ਬਹੁਤ ਜਲਦੀ ਬਣ ਜਾਂਦੀ ਆ। ਅਤੇ ਵੈਸੇ ਵੀ ਕੱਟੀ ਪਈ ਆ, ਤਿਆਰ ਹੀ ਆ। ਪਿਆਜ਼ ਵੀ ਮੈਂ ਚੌਪ ਕਰਕੇ ਰੱਖਤਾ ਸੀਗਾ। ਅਤੇ ਹੁਣ ਮੈਂ ਕਿਹਾ ਚਲੋ ਪੌੜੀਆਂ ਦੇ ਨੀਚੇ ਨਾ ਆਹ ਵਾਲਾ ਕੈਬਨਿਟ ਅੱਜ ਮੈਂ ਸੋਚ ਰਹੀ ਸੀ ਕਲੀਨ ਕਰਨਾ। ਵੈਸੇ ਸਾਰੇ ਹੀ ਕਲੀਨ ਕਰਨ ਵਾਲੇ ਨੇ, ਸ਼ੂ ਰੈਕ ਵੀ ਕਲੀਨ ਕਰਨ ਵਾਲਾ, ਇੱਕ ਜਿਹੜੀ ਅੰਦਰ ਕਬਰਡ ਆ ਪੈਂਟਰੀ ਦੇ ਪਿ ਪਿਛਲੇ ਬੈਕ ਸਾਈਡ, ਉਹ ਵੀ ਕਲੀਨ ਕਰਨ ਵਾਲੀ। ਫਿਰ ਹੌਲੀ ਹੌਲੀ ਕਰੂੰਗੀ ਇੱਕ ਕਰਕੇ। ਅਤੇ ਇੱਕ ਵਾਰ ਮੈਂ ਕਿਹਾ ਚਲੋ ਆਹ ਵਾਲਾ ਕੈਬਨਿਟ ਕਰਦੀ ਕਲੀਨ। ਇੱਥੋਂ ਜੈਕਟਸ ਵਗੈਰਾ ਹੁਣ ਮੈਂ ਚੱਕਦੀ ਹਾਂ। ਪਹਿਲਾਂ ਤਾਂ ਜੈਕਟਸ ਹੈਂਗ ਕਰੀਆਂ ਹੋਈਆਂ ਸੀਗੀਆਂ, ਹੁਣ ਇਹ ਖਾਲੀ ਹੋ ਗਏ, ਬਿਲਕੁਲ ਖਾਲੀ ਖਾਲੀ ਲੱਗਦਾ, ਬਹੁਤ ਜ਼ਿਆਦਾ ਸਪੇਸ਼ੀਅਸ ਜਿਹਾ। ਅਤੇ ਆਹ ਵਾਲੀ ਜਗ੍ਹਾ ਅੱਜ ਮੈਂ ਕਲੀਨ ਕਰਦੀ ਹਾਂ। ਇੱਥੇ ਅਸੀਂ ਆਪਣੇ ਰਾਤ ਨੂੰ ਲੈਣ ਵਾਲੇ ਬਲੈਂਕਟਸ ਵਗੈਰਾ ਰੱਖ ਦਿੰਦੇ, ਰਾਤ ਵਾਲੇ ਪਿਲੋਸ ਵਗੈਰਾ ਜਾਂ ਕੋਈ ਐਕਸਟਰਾ ਲਗੇਜ ਬੈਗਸ ਨੇ ਉਹ ਰੱਖ ਦਿੰਦੇ ਹੁੰਦੇ ਹਾਂ। ਇਸ ਤਰ੍ਹਾਂ ਦਾ ਕੋਈ ਸਮਾਨ ਆ ਜਾਂਦਾ। ਕਾਫੀ ਜ਼ਿਆਦਾ ਸਟੋਰੇਜ ਸਪੇਸ ਇੱਥੇ ਬਣੀ ਹੋਈ ਹੈ। ਇੱਥੇ ਮੈਂ ਬੈਗਸ ਚੈੱਕ ਕਰ ਰਹੀ ਸੀ। ਕੁਛ ਤਾਂ ਮੈਂ ਨਾ ਬੈਗ, ਵੱਡੇ ਬੈਗ ਦੇ ਵਿੱਚ ਬੈਗ, ਉਹਦੇ ਵਿੱਚ ਛੋਟਾ ਬੈਗ ਇੱਦਾਂ ਪਾ ਪਾ ਰੱਖੇ ਹੋਏ ਨੇ, ਅਤੇ ਵੀ ਚਲੋ ਜਦੋਂ ਲੋੜ ਆਪਦਾ ਯੂਜ਼ ਕਰ ਲਓ। ਅਤੇ ਇਹ ਏਰੀਆ ਨੂੰ ਅੱਜ ਮੈਂ ਕਰਦੀ ਕਲੀਨ, ਡਸਟਿੰਗ ਕਰੂੰਗੀ। ਨੀਚੇ ਨਾ ਦੇ ਬੇਸ 'ਤੇ ਹੈਗੀ ਸੀ ਡਸਟ। ਉੱਪਰਲਾ ਵਾਲਾ ਤਾਂ ਸ਼ੈਲਫ ਕਲੀਨ ਸੀ, ਜਿਹੜੀ ਮੈਂ ਹੁਣ ਕਲੀਨ ਕਰੂੰਗੀ ਤਾਂ ਕਲੀਨ ਸੀ, ਕਿਉਂਕਿ ਬਿਸਤਰੇ ਹੁੰਦੇ ਰੋਜ਼ ਰੋਜ਼ ਯੂਜ਼ ਕਰਦੇ ਤਾਂ ਕਲੀਨ ਨਹੀਂ ਸੀ। ਨੀਚੇ ਵਾਲੇ 'ਤੇ ਥੋੜ੍ਹੀ ਡਸਟ ਸੀਗੀ। ਟਾਈਮ ਟੂ ਟਾਈਮ ਹਰ ਇੱਕ ਚੀਜ਼ ਕਲੀਨ ਕਰਨੀ ਚਾਹੀਦੀ ਹੈ। ਅੱਛਾ, ਮੈਨੂੰ ਕੱਲ੍ਹ ਵਾਲੀ ਵੀਡੀਓ 'ਤੇ ਕਮੈਂਟ ਆਇਆ ਸੀਗਾ, ਉਹ ਕਹਿੰਦੇ ਮੈਨੂੰ ਐਂ ਦੱਸੋ ਵੀ ਡੀ ਕਲਟਰ ਕਿਵੇਂ ਕਰੀਏ, ਜਾਣੀ ਕਿ ਆਪਾਂ ਬੇਲੋੜੇ ਸਮਾਨ ਨੂੰ ਘਰੋਂ ਕਿਵੇਂ ਹਟਾਈਏ, ਹੈ ਨਾ। ਚਲੋ ਆਪਾਂ ਇਸ ਟੋਪਿਕ 'ਤੇ ਅੱਜ ਗੱਲ ਕਰ ਲੈਂਦੇ ਹਾਂ। ਦੇਖੋ, ਬੇਲੋੜੇ ਸਮਾਨ ਨੂੰ ਮੈਨੂੰ ਲੱਗਦਾ ਹਟਾਉਣ ਦੀ ਲੋੜ ਨਾ ਪਵੇ ਜੇ ਆਪਾਂ ਬੇਲੋੜੀ ਖਰੀਦਦਾਰੀ ਕਰੀਏ ਹੀ ਨਾ, ਜਾਣੀ ਕਿ ਜੇ ਆਪਾਂ ਸ਼ੋਪਿੰਗ ਹੀ ਬਹੁਤ ਸੋਚ ਸਮਝ ਕੇ ਕਰੀਏ, ਫਿਰ ਆਪਾਂ ਨੂੰ ਲੋੜ ਹੀ ਨਹੀਂ ਪੈਣੀ ਡੀਕਲਟਰਿੰਗ ਦੀ। ਸਭ ਤੋਂ ਪਹਿਲਾ ਪੁਆਇੰਟ ਤਾਂ ਇਹੀ ਦੇਖ ਲਓ, ਹੈ ਨਾ। ਜੇ ਆਪਾਂ ਬੇਲੋੜੀਆਂ ਚੀਜ਼ਾਂ ਆਪਾਂ ਖਰੀਦਦੇ ਹਾਂ ਜਿਨ੍ਹਾਂ ਦੀ ਆਪਾਂ ਨੂੰ ਲੋੜ ਨਹੀਂ ਜਾਂ ਜਿਹੜੇ ਆਪਾਂ ਵਰਤਣੀਆਂ ਨਹੀਂ, ਉਹ ਫਿਰ ਕਲਟਰ ਲੱਗਦੀਆਂ ਨੇ ਆਪਾਂ ਨੂੰ ਘਰੇ। ਜੇ ਆਪਾਂ ਯੂਜ਼ ਕਰਾਂਗੇ ਆਪਾਂ ਨੂੰ ਕਲਟਰ ਨਹੀਂ ਲੱਗਣਗੇ। ਇਸ ਕਰਕੇ ਹਮੇਸ਼ਾ ਪਹਿਲਾਂ ਤਾਂ ਸ਼ੋਪਿੰਗ ਕਰਨ ਲੱਗੇ ਆਪਣੇ ਆਪ 'ਤੇ ਕੰਟਰੋਲ ਰੱਖੋ ਕਿ ਇਹ ਚੀਜ਼ ਮੈਨੂੰ ਵਾਕਈ ਹੀ ਲੋੜ ਆ, ਕਿ ਮੈਂ ਯੂਜ਼ ਕਰੂੰਗੀ ਉਹਨੂੰ ਘਰੇ ਲੈ ਜਾ ਕੇ, ਤਾਂ ਖਰੀਦੋ, ਅਦਰਵਾਈਜ਼ ਬਿਲਕੁਲ ਨਾ ਖਰੀਦੋ, ਹੈ ਨਾ। ਔਰ ਖਰੀ ਜੇ ਤੁਸੀਂ ਚੀਜ਼ ਖਰੀਦ ਲਈ, ਤੁਹਾਨੂੰ ਲੋੜ ਆ, ਚਲੋ ਫਿਰ ਜੇ ਤੁਹਾਡੇ ਕੋਲ ਐਂ ਲੱਗਦਾ ਘਰੇ ਸਪੇਸ ਨਹੀਂ, ਬਹੁਤ ਜ਼ਿਆਦਾ ਸਮਾਨ ਪਿਆ, ਤਾਂ ਫਿਰ ਤੁਸੀਂ ਆਪਣਾ ਸਾਰਾ ਸਮਾਨ ਅੱਛੀ ਤਰ੍ਹਾਂ ਚੈੱਕ ਕਰੋ ਔਰ ਜੇ ਤੁਹਾਨੂੰ ਲੱਗਦਾ ਕੋਈ ਚੀਜ਼ ਦੀ ਲੋੜ ਨਹੀਂ ਹੈਗੀ, ਤੁਸੀਂ ਨਹੀਂ ਯੂਜ਼ ਕਰ ਰਹੇ, ਤਾਂ ਉਹਨੂੰ ਤੁਸੀਂ ਹਟਾ ਦਿਓ। ਅਤੇ ਕੈਬਨਿਟ ਹੋ ਗਿਆ ਬਿਲਕੁਲ ਕਲੀਨ, ਬਹੁਤ ਜ਼ਿਆਦਾ ਸਪੇਸ਼ੀਅਸ ਹੋ ਗਿਆ, ਅੱਛਾ ਲੱਗਣ ਲੱਗ ਗਿਆ। ਇੱਥੇ ਮੈਂ ਨੀਚੇ ਨਾ ਆਪਣਾ ਕਿਚਨ ਵਾਲਾ ਐਕਸਟਰਾ ਵੁਡਨ ਰੈਕ ਉਹ ਵੀ ਰੱਖਿਆ ਹੋਇਆ। ਰੈਕ ਦੇ ਨੀਚੇ ਇੱਕ ਉਹ ਰੱਖਿਆ ਹੋਇਆ ਮੈਂ, ਸੋਰੀ, ਬਾਥਰੂਮ ਮੈਟ ਰੱਖਿਆ ਹੋਇਆ ਹੈਗਾ, ਵਾਸ਼ ਕੀਤਾ ਹੋਇਆ ਐਕਸਟਰਾ ਮੇਰੇ ਕੋਲ, ਇਹ ਵੀ ਨੀਚੇ ਰੱਖਤਾ, ਕਿਉਂਕਿ ਜੇ ਰੈਕ ਅੱਗੇ ਖਿੱਚਾਂਗੇ ਤਾਂ ਸਕ੍ਰੈਚ ਨਹੀਂ ਪੈਣਗੇ ਨੀਚੇ ਮਾਈਕੇ 'ਤੇ। ਮੈਟ ਕਰਕੇ ਈਜ਼ੀਲੀ ਅੱਗੇ ਨੂੰ ਖਿੱਚ ਹੋ ਜੂ। ਅਤੇ ਮੈਟ ਵੀ ਮੇਰਾ ਇੱਥੇ ਸਮਿਆ ਪਿਆ। ਅਤੇ ਬਸ ਇੰਨਾ ਕੁ ਸਮਾਨ ਹੈ ਇੱਥੇ, ਕੁਛ ਨਹੀਂ। ਬਾਕੀ ਅੰਦਰ ਜਿਹੜੇ ਉਹ ਕੰਟੇਨਰਸ ਪਏ ਨੇ, ਇੱਕ ਦੇ ਵਿੱਚ ਮੇਰੇ ਗਰੋਸਰੀ ਵਾਲੇ ਐਕਸਟਰਾ ਪੈਕੇਟ ਨੇ, ਇੱਕ ਦੇ ਵਿੱਚ ਐਕਸਟਰਾ ਚੀਨੀ ਪਈ ਹੈ ਕੁਛ। ਚੀਨੀ ਦਾ ਮੇਰਾ ਇੱਕ ਵੱਡਾ ਕੰਟੇਨਰ ਭਰਿਆ ਪੈਂਟਰੀ 'ਚ ਵਿੱਚ ਪਿਆ, ਇੱਕ ਚੀਨੀ ਐਕਸਟਰਾ ਸੀ ਮੈਂ ਡੱਬੇ ਵਿੱਚ ਪਾ ਕੇ ਇੱਥੇ ਰੱਖਤੀ। ਕੁਛ ਮਰਜ਼ੀ ਸਮਾਨ ਰੱਖੇ ਚਲੋ, ਹੁਣ ਸਪੇਸ ਹੀ ਸਪੇਸ ਹੈ।
ਅਤੇ ਹੁਣ ਬਾਹਰ ਆ ਗਈ ਸੀ ਮੈਂ ਡਸਟਿੰਗ ਵਾਲੇ ਕੱਪੜੇ ਵਾਸ਼ ਕਰਨ, ਅਤੇ ਡਸਟਿੰਗ ਵਾਲੇ ਕੱਪੜੇ ਮੈਂ ਕਰ ਰਹੀ ਹਾਂ ਵਾਸ਼। ਸੋਕ ਕਰਕੇ ਰੱਖੀ ਸੀ ਪਹਿਲਾਂ ਕੋਸੇ ਪਾਣੀ ਵਿੱਚ, ਸਰਫ ਵਿੱਚ ਪਹਿਲਾਂ ਮੈਂ ਥਾਪੀ ਨਾਲ ਇੱਥੇ ਬਹਿ ਕੇ ਕੁੱਟੂੰਗੀ, ਫਿਰ ਮੈਂ ਅੰਦਰ ਲਾਂਡਰੀ ਰੂਮ ਵਿੱਚ ਜਿਹੜਾ ਟੱਬ ਬਣਿਆ ਹੋਇਆ ਅੰਦਰ, ਉਹ ਟੱਬ ਵਿੱਚ ਜਿਹੜੀ ਲਿਜਾ ਕੇ ਖੁੱਲ੍ਹੇ ਪਾਣੀ 'ਚ ਵਾਸ਼ ਕਰ ਲੂੰਗੀ। ਚਲੋ ਆਪਾਂ ਗੱਲ ਕਰ ਰਹੇ ਸੀ ਡੀਕਲਟਰਿੰਗ ਦੀ। ਹਾਂ, ਕਈ ਭੈਣਾਂ ਨੂੰ ਬਹੁਤ ਜ਼ਿਆਦਾ ਬਹੁਤ ਜ਼ਿਆਦਾ ਐਕਸੈਸ 'ਚ ਸ਼ੋਪਿੰਗ ਕਰਦੀਆਂ ਨੇ। ਪਹਿਲਾਂ ਤਾਂ ਆਪਣੀ ਸ਼ੋਪਿੰਗ ਦੀ ਆਦਤ ਆਪਾਂ ਨੂੰ ਘਟਾਉਣੀ ਚਾਹੀਦੀ ਹੈ, ਇਹ ਥੋੜ੍ਹਾ ਜਿਹਾ ਆਪਣੇ ਆਪ 'ਤੇ ਕੰਟਰੋਲ ਕਰਨਾ ਚਾਹੀਦਾ। ਫਿਰ ਡੀਕਲਟਰਿੰਗ ਮੀਨਸ ਆਪਾਂ ਐਟਲੀਸਟ ਮਹੀਨੇ 'ਚ ਹਰ ਇੱਕ ਘਰ ਦਾ ਕੋਰਨਰ ਸਾਫ਼ ਕਰੀਏ। ਜੇ ਮਹੀਨੇ 'ਚ ਨਹੀਂ ਕਰ ਸਕਦੇ, ਦੋ ਮਹੀਨਿਆਂ 'ਚ ਇੱਕ ਵਾਰ ਜ਼ਰੂਰ ਹਰ ਇੱਕ ਅਲਮਾਰੀ ਦਾ ਖਾਨਾ, ਆਪਣੇ ਬੈੱਡ ਸਾਈਡ ਦੇ ਡਰੋਅਰਸ, ਕਿਚਨ ਦੇ ਕੈਬੀਨਟ ਜ਼ਰੂਰ ਦੋ ਮਹੀਨਿਆਂ 'ਤੇ ਐਟਲੀਸਟ ਇੱਕ ਵਾਰ ਕਰੋ। ਜੋ ਆਪਾਂ ਦੋ ਮਹੀਨੇ 'ਚ ਆਦਤ ਪਾ ਲਈ ਇੱਕ ਵਾਰ ਸਾਫ਼ ਸਫਾਈ ਕਰਨ ਦੀ, ਆਪਣਾ ਜਿਹੜਾ ਕੈਬੀਨਟ ਨੇ, ਡਰੋਅਰ, ਸਮਾਨ ਸਾਰਾ ਕੁਛ ਔਰਗਨਾਈਜ਼ਡ ਵੀ ਰਹੂਗਾ ਅਤੇ ਆਪਾਂ ਨੂੰ ਟਾਈਮ ਟੂ ਟਾਈਮ ਦਿਖਦਾ ਰਹੂ ਮੇਰੇ ਕੋਲ ਕੀ ਚੀਜ਼ ਐਕਸਟਰਾ ਜਿਹੜੀ ਮੈਂ ਯੂਜ਼ ਨਹੀਂ ਕਰਨੀ ਮੈਂ ਕੱਢਣੀ ਆ ਜਾਂ ਕਿਹੜੀ ਮੈਂ ਰੱਖਣੀ ਆ। ਕਈ ਵਾਰ ਆਪਾਂ ਸਮਾਨ ਲਿਆ ਲਿਆ ਕੇ ਬਾਜ਼ਾਰੋਂ ਅੰਦਰ ਡੰਪ ਕਰੀ ਜਾਂਦੇ ਹੁੰਦੇ ਹਾਂ, ਪਰ ਆਪਾਂ ਉਹ ਕਿਤੇ ਨਾ ਕਿਤੇ ਯੂਜ਼ ਕਰਨਾ ਭੁੱਲ ਜਾਂਦੇ ਹੁੰਦੇ ਹੈਗੇ। ਜਦੋਂ ਆਪਾਂ ਛੇ ਮਹੀਨਿਆਂ ਬਾਅਦ, ਸਾਲ ਬਾਅਦ ਸਾਫ਼ ਸਫਾਈ ਕਰਦੇ, ਫਿਰ ਆਪਾਂ ਨੂੰ ਪਤਾ ਲੱਗਦਾ ਵੀ ਹਾਏ ਮੇਰੇ ਕੋਲ ਆਹ ਚੀਜ਼ ਵੀ ਪਈ ਸੀ, ਮੈਂ ਤਾਂ ਦੇਖੀ ਨਹੀਂ ਸੀ, ਮੈਂ ਤਾਂ ਭੁੱਲ ਹੀ ਬੈਠੀ ਸੀ, ਮੈਂ ਤਾਂ ਕਦੋਂ ਲਿਆਂਦੀ, ਮੈਨੂੰ ਤਾਂ ਪਤਾ ਹੀ ਨਹੀਂ, ਹੈ ਨਾ। ਫਿਰ ਆਪਣੇ ਇਸ ਤਰ੍ਹਾਂ ਮੂੰਹ 'ਚੋਂ ਗੱਲਾਂ ਨਿਕਲਦੀਆਂ ਨੇ। ਸੋ ਇਸ ਕਰਕੇ ਦੋ ਮਹੀਨਿਆਂ 'ਚ ਐਟਲੀਸਟ ਮੈਂ ਕਹੂੰਗੀ ਇੱਕ ਵਾਰ ਜ਼ਰੂਰ ਆਪਣੇ ਘਰ ਦੀ ਸਫਾਈ ਕਰੋ। ਇੱਕ ਦਿਨ 'ਚ ਨਾ ਕਰੋ, ਥੋੜ੍ਹਾ ਥੋੜ੍ਹਾ ਕਰਕੇ ਰੋਜ਼ ਕਰੋ। ਜਿਵੇਂ ਮੇਰੇ ਵੀਡੀਓਜ਼ 'ਚ ਮੈਂ ਇਹੀ ਦੱਸਦੀ ਹੁੰਦੀ ਹਾਂ ਵੀ ਮੈਂ ਵੀ ਥੋੜ੍ਹਾ ਥੋੜ੍ਹਾ ਕਰਕੇ ਰੋਜ਼ ਕਰਦੀ ਹੁੰਦੀ ਹਾਂ, ਇੱਕ ਦਿਨ 'ਚ ਨਹੀਂ ਕਰ ਸਕਦੇ। ਬਾਕੀ ਆਪਦੀ ਅਲੱਗ ਅਲੱਗ ਹੈਬਿਟ ਹੁੰਦੀ ਹੈ, ਕੋਈ ਜੋਬ ਵਾਲਾ ਨਹੀਂ ਰੋਜ਼ ਰੋਜ਼ ਕਰ ਸਕਦਾ, ਫਿਰ ਉਹ ਇੱਕ ਦਿਨ ਦੋ ਦਿਨ ਕੋਈ ਹੈਲਪਰ ਹਾਇਰ ਕਰਕੇ ਫਿਰ ਉਹ ਹੈਲਪਰ ਤੋਂ ਹੈਲਪ ਲੈ ਕੇ ਇੱਕ ਦੋ ਦਿਨਾਂ 'ਚ ਕਰਵਾ ਲੈਂਦਾ ਸਾਰਾ ਘਰ ਸਾਫ਼। ਇਹ ਆਪਣੀ ਆਪਣੀ ਆਦਤ 'ਤੇ ਡਿਪੈਂਡ ਆ। ਮੇਰੀ ਤਾਂ ਇਹ ਆਦਤ ਮੈਂ ਰੋਜ਼ ਕਰਦੀ ਹਾਂ, ਵਿਹਲੀ ਮੈਂ ਬਹਿੰਦੀ ਨਹੀਂ। ਇਹ ਨਹੀਂ ਕਿ ਸਾਰਾ ਦਿਨ ਲੱਗੀ ਰਹਿੰਦੀ ਹਾਂ, ਘੰਟਾ ਦੋ ਘੰਟੇ ਮੈਂ ਘਰ ਨੂੰ ਡੇਲੀ ਦਿੰਦੀ ਹਾਂ, ਘੰਟਾ ਤਾਂ ਮੈਂ ਡੇਲੀ ਦਿੰਦੀ ਹਾਂ, ਚਾਹੇ ਮੈਂ ਡਸਟਿੰਗ ਕਰਾਂ, ਚਾਹੇ ਮੈਂ ਕਿਸੇ ਕੈਬੀਨਟ ਡਰੋਰ ਦੀ cleaning ਕਰਾਂ। ਫਿਰ ਜੋ ਆਪਾਂ ਸਫਾਈ ਕਰਾਂਗੇ ਤਾਂ ਓਬੀਅਸਲੀ ਆਪਣੇ ਕੋਲ ਜਿਹੜਾ ਐਕਸਟਰਾ ਸਮਾਨ ਆਪਣੇ ਆਪ ਹੀ ਬਾਹਰ ਨਿਕਲੂ, ਸਾਰਾ ਸਮਾਨ ਆਪਣੀ ਨਿਗਾਹ ਵਿੱਚ ਆਊ, ਆਪਾਂ ਵਰਤਾਂਗੇ ਵੀ ਵਰਤਣ ਵਾਲਾ ਸਮਾਨ ਜਿਹੜਾ ਯੂਜ਼ ਕਰਨ ਦੇ ਲਾਇਕ ਹੋਊਗਾ ਉਹ ਯੂਜ਼ 'ਚ ਆਊਗਾ, ਜਿਹੜਾ ਆਪਾਂ ਨਹੀਂ ਯੂਜ਼ ਕਰਨਾ ਉਹ ਆਪਾਂ ਕੱਢ ਦਾਂਗੇ। ਫਿਰ ਇਸ ਤਰ੍ਹਾਂ ਆਪਣੇ ਘਰੇ ਐਕਸਟਰਾ ਕਲਟਰ ਨਹੀਂ ਇਕੱਠਾ ਹੁੰਦਾ ਹੈਗਾ, ਆਪਣੇ ਆਪ ਡੀਕਲਟਰਿੰਗ ਹੋ ਜਾਂਦੀ ਹੁੰਦੀ ਆ। ਔਰ ਮੈਂ ਤਾਂ ਹਮੇਸ਼ਾ ਇਹੀ ਕੋਸ਼ਿਸ਼ ਕਰਦੀ ਹਾਂ ਕਿ ਮੈਂ ਮੈਨੂੰ ਡੀਕਲਟਰਿੰਗ ਕਰਨ ਦੀ ਲੋੜ ਹੀ ਨਾ ਪਵੇ, ਚੀਜ਼ ਉਹੀ ਖਰੀਦੋ ਜਿਹਦੀ ਲੋੜ ਆ। ਔਰ ਜੇ ਵੀ ਇੱਕ ਅੱਧੀ ਚੀਜ਼ ਕੋਈ ਐਕਸਟਰਾ ਘਰੇ ਹੈਗੀ, ਆਪਾਂ ਨੂੰ ਪਤਾ ਹੁੰਦਾ ਆਪਾਂ ਯੂਜ਼ ਨਹੀਂ ਕਰਨੀ, ਵੀ ਇੰਨੇ ਟਾਈਮ ਤੋਂ ਮੈਨੂੰ ਯੂਜ਼ ਨਹੀਂ ਕਰ ਰਹੀ, ਤਾਂ ਹੁਣ ਮੇਰੇ ਇਹ ਲੋੜ ਵੀ ਨਹੀਂ ਪੈਣੀ ਮੈਨੂੰ, ਮੈਂ ਯੂਜ਼ ਕਰਨੀ ਵੀ ਨਹੀਂ, ਫਿਰ ਉਹ ਤੁਸੀਂ ਕਿਸੇ ਲੋੜਵੰਦ ਨੂੰ ਦੇ ਸਕਦੇ ਹੋ। ਇਹੀ ਡੀਕਲਟਰਿੰਗ ਦਾ ਫੋਰਮੂਲਾ, ਹੋਰ ਤਾਂ ਮੈਨੂੰ ਕੋਈ ਲੱਗਦਾ ਨਹੀਂ ਕੋਈ ਜ਼ਿਆਦਾ ਵੱਡਾ ਫੋਰਮੂਲਾ, ਛੋਟੀ ਜਿਹੀ ਗੱਲ ਆ, ਬਸ ਇੱਕ ਹੈਬਿਟ ਬਣਾਉਣ ਦੀ ਗੱਲ ਹੁੰਦੀ ਆ ਵੀ ਆਦਤ ਕਿਵੇਂ ਬਣਾਈਏ ਆਪਾਂ, ਹੈ ਨਾ। ਘਰ ਨੂੰ ਕਲੀਨ ਔਰਗਨਾਈਜ਼ ਰੱਖਣਾ, ਡੀਕਲਟਰਿੰਗ ਕਰਨੀ, ਜੋ ਆਪਣੀ ਹੈਬਿਟ ਬਣ ਜਾਂਦੀ ਫਿਰ ਆਪਾਂ ਨੂੰ ਕੋਈ ਕੰਮ ਔਖਾ ਨਹੀਂ ਲੱਗਦਾ। ਕੁਛ ਡੀਕਲਟਰ ਕਰਨ ਦੀ ਲੋੜ ਨਹੀਂ ਹੁੰਦੀ, ਐਕਸਟਰਾ cleaning, ਐਕਸਟਰਾ ਐਫਰਟਸ ਘਰ ਨੂੰ ਕਲੀਨ ਕਰਨ 'ਤੇ ਐਫ ਐਕਸਟਰਾ ਐਫਰਟਸ ਦੇਣ ਦੀ ਲੋੜ ਨਹੀਂ ਹੁੰਦੀ ਮੈਨੂੰ ਲੱਗਦਾ। ਹੁਣ ਮੈਨੂੰ ਐਂ ਲੱਗਦਾ ਵੀ ਮੈਂ ਐਕਸਟਰਾ ਐਫਰਟਸ ਘਰ 'ਤੇ ਦਿੰਦੀ ਨਹੀਂ ਗੀ। ਜਿਹੜਾ ਕੋਈ ਆਉਂਦਾ, ਕਈ ਕਹਿੰਦੇ ਨੇ ਵੀ ਤੁਹਾਡਾ ਘਰ ਬਹੁਤ ਸਾਫ਼ ਆ, ਬਹੁਤ ਸਾਫ਼ ਆ, ਤੂੰ ਤਾਂ ਸਾਰਾ ਦਿਨ ਲੱਗੀ ਰਹਿੰਦੀ। ਨਹੀਂ, ਮੈਂ ਸਾਰਾ ਦਿਨ ਨਹੀਂ ਲੱਗੀ ਰਹਿੰਦੀ। ਦੇਖਣ ਵਾਲੇ ਨੂੰ ਐਂ ਲੱਗਦਾ ਮੈਂ ਸਾਰਾ ਦਿਨ ਲੱਗੀ ਰਹਿੰਦੀ, ਪਰ ਨਹੀਂ। ਅਤੇ ਘੰਟਾ ਘੰਟਾ ਮੈਂ ਰੋਜ਼ ਦਿੰਦੀ ਹਾਂ, ਕਈ ਵਾਰ ਡੇਢ ਘੰਟਾ ਵੀ ਹੋ ਜਾਂਦਾ, ਕਈ ਵਾਰ ਅੱਧਾ ਘੰਟਾ ਵੀ ਹੋ ਜਾਂਦਾ। ਬਸ ਇਹੀ ਆਦਤ ਹੈ, ਇਹੀ ਆਦਤ ਕਰਕੇ ਆਪਣਾ ਜਿਹੜਾ ਘਰ ਆ, ਘਰ 'ਚ ਜਿਹੜਾ ਸਮਾਨ ਆ ਔਰਗਨਾਈਜ਼ ਲੱਗਦਾ ਅਤੇ ਜਗ੍ਹਾ ਬਣੀ ਰਹਿੰਦੀ ਆ, ਫਾਲਤੂ ਸਮਾਨ ਨਿਕਲਦਾ ਰਹਿੰਦਾ ਅਤੇ ਲੋੜ ਵਾਲੀ ਚੀਜ਼ ਦਾ ਆਪਾਂ ਵਰਤਦੇ ਰਹਿੰਦੇ ਹਾਂ। ਸਬਜ਼ੀ ਮੈਂ ਬਣਾ ਤੀ ਸੀ ਅੰਦਰ। ਸਬਜ਼ੀ ਬਣਾਉਣ ਤੋਂ ਬਾਅਦ ਫਿਰ ਮੈਂ ਪਲਾਂਟਸ ਨੂੰ ਪਾਣੀ ਦਿੱਤਾ। ਵੋਕ ਅੱਜ ਮੈਂ ਈਵਨਿੰਗ ਦੀ ਕਰੀ ਨਹੀਂ ਸੀ, ਨਹੀਂ ਮੇਰੀ ਜੇ ਤਾਂ ਸਿਹਤ ਠੀਕ ਸੀ ਹੈ ਨਾ, ਤਾਂ ਫਿਰ ਕੋਈ ਧੱਕਾ ਨਹੀਂ ਹੈਗਾ ਆਪਣੀ ਬੋਡੀ ਨਾਲ, ਆਪਣੀ ਸਿਹਤ ਨਾਲ ਕੋਈ ਧੱਕਾ ਨਹੀਂ ਗਾ। ਜਿਹੜੇ ਕੰਮ ਨੂੰ ਦਿਲ ਕਰਦਾ ਕਰੋ, ਜਿਹੜੇ ਕੰਮ ਨੂੰ ਦਿਲ ਨਹੀਂ ਕਰਦਾ ਨਾ ਕਰੋ, ਕੋਈ ਪ੍ਰੈਸ਼ਰ ਨਹੀਂ, ਕੋਈ ਧੱਕਾ ਨਹੀਂ। ਪਲਾਂਟਸ ਨੂੰ ਪਾਣੀ ਦੇਣ ਤੋਂ ਬਾਅਦ ਫਿਰ ਮੈਂ ਆ ਗਈ ਸੀ ਲਾਂਡਰੀ ਰੂਮ ਵਿੱਚ, ਕੱਪੜੇ ਲੋਡ ਕਰਨੇ ਸੀ ਮਸ਼ੀਨ ਵਿੱਚ। ਇੱਕ ਵਾਰ ਜਿੰਨੇ ਕੁ ਹੈਗੇ ਸੀ ਮੈਂ ਮਸ਼ੀਨ 'ਚ ਪਾ ਦੂੰਗੀ, ਬਾਕੀ ਫਾਈਨਲੀ ਰਾਤ ਨੂੰ ਪੈਣ ਵੇਲੇ ਨਾ ਮੈਂ ਲਿਕੁਇਡ ਪਾ ਕੇ ਟਾਈਮਰ ਲਗਾ ਕੇ ਔਨ ਕਰ ਦੂੰ, ਸਵੇਰੇ ਉੱਠਦੇ ਸੁੱਕਣੇ ਪਾ ਦੂੰਗੀ। ਬਸ ਇਹ ਇੰਨਾ ਕੁ ਮੇਰਾ ਇਹ ਕੱਪੜਿਆਂ ਦਾ ਕੰਮ ਸੀ। ਜਿਵੇਂ ਜਿਵੇਂ ਮੈਨੂੰ ਕੰਮ ਆਈ ਜਾ ਰਹੀ ਸੀ ਦਿਮਾਗ ਵਿੱਚ ਖਤਮ ਕਰੀ ਜਾ ਰਹੀ ਸੀ। ਅਤੇ ਇੱਧਰ ਬਣ ਚੁੱਕੀ ਸਬਜ਼ੀ ਕੱਦੂ ਵਾਲੀ। ਸ਼ੁਰੂ ਸ਼ੁਰੂ ਦੇ ਸੀਜ਼ਨ ਦੇ ਲਾਈਕ ਸਟਾਰਟਿੰਗ 'ਚ ਬੜੀ ਵਧੀਆ ਲੱਗਦੀ ਹੈ ਕੱਦੂ ਕੱਦੂ ਕੱਦੂ, ਪਰ ਜਿਵੇਂ ਜਿਵੇਂ ਗਰਮੀ ਆਉਂਦੀ ਹੈ ਕੱਦੂ ਖਾਈ ਜਾਂਦੇ ਖਾਈ ਜਾਂਦੇ ਹਾਂ, ਫਿਰ ਪਤਾ ਨਹੀਂ ਕੱਦੂ ਤੋਂ ਆਪਾਂ ਕੀ ਨਾਮ ਰੱਖ ਦਿੰਦੇ ਕੱਦੂਆਂ ਦਾ। ਐਨੀਵੇ ਸਬਜ਼ੀ ਬਹੁਤ ਟੇਸਟੀ ਸੀ। ਅਤੇ ਹੁਣ ਮੈਂ ਕਰਨਾ ਸੀ ਡਸਟਬਿਨ ਖਾਲੀ, ਵੱਡਾ ਵਾਲਾ ਡਸਟਬਿਨ, ਇਹ ਵੀ ਸੁੱਕਾ ਕੂੜਾ ਹੁੰਦਾ, ਖਾਲੀ ਪੈਕੇਟਸ, ਪੇਪਰਸ, ਇਸ ਤਰ੍ਹਾਂ ਦਾ ਕੂੜਾ ਹੁੰਦਾ, ਕੋਈ ਪਲਾਸਟਿਕ ਦੀ ਬੋਟਲ। ਬਾਹਰ ਡਰੰਮ ਲਗਾਏ ਹੋਏ ਨੇ ਦੋ, ਇੱਕ ਸੁੱਕੇ ਕੂੜੇ ਵਾਸਤੇ, ਪੈਕੇਟਸ ਵਾਸਤੇ, ਕਾਗਜ਼ਾਂ ਵਾਸਤੇ, ਗੱਤੇ ਵਾਸਤੇ, ਇੱਕ ਪਲਾਸਟਿਕ ਵਾਸਤੇ। ਉਹਦੇ ਵਿੱਚ ਫਿਰ ਅਲੱਗ ਅਲੱਗ ਉੱਥੇ ਡੰਪ ਕਰੇ ਆਉਂਦੇ ਹੈਗੇ। ਬਾਕੀ ਗਿੱਲੇ ਕੂੜੇ ਵਾਲਾ ਡਸਟਬਿਨ ਅਲੱਗ ਹੈ। ਅਤੇ ਇਹ ਵੀ ਖਾਲੀ ਕਰਨ ਵਾਲਾ ਸੀ ਅੱਜ ਡਸਟਬਿਨ। ਬਾਹਰੋਂ ਬੜੀ ਡਸਟ ਪਈ ਪਈ ਸੀ ਉੱਤੇ, ਧੂੜ ਜਿਹੀ, ਉਹ ਵੀ ਮੈਂ ਅੱਛੀ ਤਰ੍ਹਾਂ ਕੱਪੜੇ ਨਾਲ ਵਾਈਪ ਕੀਤੀ, ਕਲੀਨ ਕੀਤੀ ਗਿੱਲੇ ਕੱਪੜੇ ਨਾਲ। ਚਾਹੇ ਡਸਟਬਿਨ ਆ, ਉੱਪਰ ਮਿੱਟੀ ਪਈ ਸੱਚੀ ਬੁਰੀ ਲੱਗਦੀ ਆ। ਅੰਦਰੋਂ ਤਾਂ ਵਾਸ਼ ਮੈਂ ਕਦੇ ਕਦੇ ਕਰਦੀ ਹੁੰਦੀ, ਕਦੇ ਸੁੱਕੇ ਕੂੜੇ ਵਾਲਾ ਹੀ ਆ।
ਟਾਈਮ ਹੋ ਰਿਹਾ ਸੱਤ ਵੱਜ ਕੇ ਦਸ ਮਿੰਟ ਦਾ, ਸਵਾ ਸੱਤ ਹੀ ਹੋ ਗਏ ਆਲਮੋਸਟ। ਤੇ ਮੈਂ ਹੁਣ ਲੈ ਕੇ ਡਿਨਰ। ਨਿੱਕੇ ਮੋਟੇ ਕੰਮ ਕਰਦੇ ਕਰਦੇ ਨਾ ਮੈਨੂੰ ਟਾਈਮ ਲੱਗ ਗਿਆ, ਪਰ ਕੰਮ ਬਹੁਤ ਹੋ ਗਏ ਹੋ ਗਏ ਨਿੱਕੇ ਮੋਟੇ ਜਿਹੇ ਜਿਨ੍ਹਾਂ ਦੀ ਐਂ ਕਹਿ ਲਓ ਮੈਨੂੰ ਸਵੇਰੇ ਕਾਹਲ ਹੋ ਜਾਂਦੀ ਕੰਮ ਕਰਨ ਦੀ। ਸਵੇਰੇ ਮੈਨੂੰ ਐਂ ਹੁੰਦਾ ਪਹਿਲਾਂ ਜ਼ਰੂਰੀ ਜ਼ਰੂਰੀ ਕੰਮ ਕਰ ਲਾਂ, ਮੋਟੇ ਮੋਟੇ ਜਿਹੇ ਕੰਮ ਕਰ ਲਾਂ, ਨਿੱਕੇ ਮੋਟੇ ਚਲੋ ਫੇਰ ਕਰ ਲੂੰਗੀ। ਪਰ ਹੁਣ ਮੈਂ ਨਿੱਕੇ ਨਿੱਕੇ ਜਿਹੇ ਕੰਮ ਜਿੰਨੇ ਮੇਰੇ ਦਿਮਾਗ ਵਿੱਚ ਹੈਗੇ ਸੀ ਮੈਂ ਸਾਰੇ ਕਰ ਲਏ। ਤੇ ਹੁਣ ਕਰਦੇ ਡਿਨਰ, ਸਬਜ਼ੀ ਤੇ ਸੈਲਡ। ਰੋਟੀ ਨਹੀਂ ਖਾਊਂਗੀ ਮੈਂ, ਸੈਲਡ ਲੈ ਲਿਆ, ਫਿਰ ਇੰਨਾ ਕੁਛ ਨਹੀਂ ਖਾਧਾ ਜਾਂਦਾ। ਜੇ ਰੋਟੀ ਖਾਊਂਗੀ ਤਾਂ ਰੋਟੀ ਨਾਲ ਮੈਨੂੰ ਸੈਲਡ ਘੱਟ ਵਧੀਆ ਲੱਗਦਾ, ਜੇ ਇਕੱਲਾ ਖਾਵਾਂ ਰੋਟੀ ਤੋਂ ਬਿਨਾਂ ਫਿਰ ਸੈਲਡ ਖਾਧਾ ਜਾਂਦਾ। ਫਿਰ ਮੈਂ ਚਲੋ ਸੈਲਡ ਹੈਲਦੀ ਖਾ ਲੈਂਦੇ ਹਾਂ। ਦੁਪਹਿਰੇ ਵੀ ਮੈਂ ਫੁਲਕਾ ਹੋ ਜਾਂਦਾ, ਦਹੀਂ ਸਬਜ਼ੀ, ਐਂ ਲੱਗਦਾ ਬਹੁਤ ਕੁਛ ਹੋ ਜੂ ਜੇ ਮੈਂ ਸੈਲਡ ਲੈ ਲਿਆ। ਉਸ ਕਰਕੇ ਹੁਣ ਸੈਲਡ ਦੀ ਆਪਸ਼ਨ ਰੱਖ ਲਾਂਗੇ ਫਿਰ ਮੈਂ ਰਾਤ ਨੂੰ। ਤੇ ਹੁਣ ਕਰਦੇ ਆਪਣਾ ਡਿਨਰ।
ਟਾਈਮ ਹੋ ਗਿਆ ਪੌਣੇ ਅੱਠ ਦਾ। ਖਾਣਾ ਮੈਂ ਆਪਣਾ ਖਾ ਲਿਆ, ਪਰ ਦਵਿੰਦਰ ਹਜੇ ਘਰੇ ਨਹੀਂ ਆਏ, ਆਉਣਗੇ ਤਾਂ ਫਿਰ ਖਾਣਾ ਖਾਣਗੇ। ਉਹਨਾਂ ਦਾ ਹਾਲੇ ਫੁਲਕੇ ਬਣਾਉਂਗੀ। ਅੱਜ ਡੇਟ ਹੈਗੀ ਹੈ ਤਿੰਨ ਅਪ੍ਰੈਲ, ਥਰਡ ਆਫ ਅਪ੍ਰੈਲ। ਅਤੇ ਸ਼ਾਮ ਦਾ ਮੌਸਮ ਬੜਾ ਠੰਡਾ ਹੁਣ ਵਿਹੜੇ 'ਚ। ਸ਼ਾਮ ਜਿਹੇ ਨੂੰ ਮੌਸਮ ਖਰਾਬ ਹੋ ਗਿਆ, ਦਿਨੇ ਤਾਂ ਠੀਕ ਰਿਹਾ, ਧੁੱਪ ਸੀਗੀ। ਸ਼ਾਮ ਵਾਲਾ ਮੌਸਮ, ਹਵਾ ਚੱਲ ਰਹੀ ਹੈ ਬਾਹਰ ਠੰਡੀ, ਜਿਵੇਂ ਕਿਤੇ ਆਲੇ ਦੁਆਲੇ ਮੀਂਹ ਵਗੈਰਾ ਪੈਂਦਾ ਹੁੰਦਾ ਜਾਂ ਕਿਤੇ ਹਨੇਰੀ ਨੂਰੀ ਨਾ ਆ ਜਾਏ, ਕੋਈ ਪਤਾ ਨਹੀਂ ਆਹ ਵਾਲੇ ਦਿਨਾਂ 'ਚ ਹੈ ਨਾ, ਕਿੱਧਰ ਹਵਾ ਆ ਜੇ, ਹਨੇਰੀ ਆ ਜੇ, ਕੁਛ ਨਹੀਂ ਪਤਾ। ਮੈਂ ਕਿਹਾ ਚਲੋ ਵਿਹੜੇ 'ਚ ਸੈਰ ਕਰ ਲਾਂ। ਸ਼ਾਮ ਵਾਲੀ ਸੈਰ ਤਾਂ ਮੈਂ ਕਰੀ ਨਹੀਂ, ਇਤਨੀ ਠੀਕ ਸੀ, ਕੱਲ੍ਹ ਵੀ ਨਹੀਂ ਕਰੀ ਸੀ, ਅੱਜ ਵੀ ਨਹੀਂ ਕਰੀ। ਅਤੇ ਹੁਣ ਹਲਕੇ ਜਿਹੇ ਦੋ ਚਾਰ ਗੇੜੇ ਦਿੰਦੀ ਹਾਂ, ਖਾਣਾ ਹਜਮ ਆ ਜਾਊਗਾ, ਫਿਰ ਸਾਰਾ ਦਿਨ ਬੈਠੇ ਰਹਿਣਾ ਵੀ ਠੀਕ ਨਹੀਂ ਗਾ।
ਹੁਣ ਕਰਦੇ ਹਾਂ ਵਾਕ। ਪਹਿਲਾਂ ਮੈਂ ਸੋਚ ਰਹੀ ਸਵੇਰੇ ਮੈਂ ਸ਼ਾਹੀ ਪਨੀਰ ਬਣਾਉਣ ਦੀ ਸੋਚ ਰਹੀ ਸੀ, ਪਨੀਰ ਮੇਰੇ ਕੋਲ ਕਾਫੀ ਪਿਆ ਫਰਿੱਜ ਵਿੱਚ, ਵੀ ਉਹਦਾ ਮਸਾਲਾ ਰੈਡੀ ਕਰਕੇ ਰੱਖਦਾ ਹੁਣ। ਫਿਰ ਮੈਂ ਸੋਚਿਆ ਵੀ ਗਗਨਦੀਪ ਕਿਉਂ ਟੈਨਸ਼ਨ ਲਈ ਆ, ਸਵੇਰ ਦਾ ਕੰਮ ਸਵੇਰੇ ਦੇਖਾਂਗੇ, ਹੁਣ ਕਿਉਂ ਟੈਨਸ਼ਨ ਲਈ ਹੈ ਨਾ। ਸਵੇਰੇ ਉੱਠਣਾ ਮਿਲੂ ਪਤਾ ਨਹੀਂ ਨਾ ਮਿਲੂ, ਜੋ ਉੱਠਾਂਗੇ ਸਵੇਰੇ ਉੱਠ ਖੜ੍ਹੇ ਤਾਂ ਦੇਖਾਂਗੇ, ਸਵੇਰ ਦੇ ਕੰਮ ਸਵੇਰੇ ਬਣ ਜਾਣਗੇ। ਵੀ ਇੰਨੀ ਟੈਨਸ਼ਨ ਵੀ ਨਹੀਂ ਲੈਣੀ ਚਾਹੀਦੀ, ਕਦੇ ਕਦੇ ਆਪਣੇ ਆਪ ਨੂੰ ਰਿਲੈਕਸ ਵੀ ਰੱਖਣਾ ਚਾਹੀਦਾ। ਆਹ ਵੀ ਕਰ ਲਓ, ਆਹ ਵੀ ਕਰ ਲਓ, ਆਪਾਂ ਸਾਰਾ ਦਿਨ ਭੱਜੇ ਫਿਰਦੇ ਹਾਂ ਕੰਮਾਂ 'ਚ ਨਾ, ਵੀ ਉਹ ਵੀ ਕਰ ਲਈਏ, ਉਹ ਵੀ ਕਰ ਲਈਏ, ਪਰ ਐਂ ਪਤਾ ਨਹੀਂ ਸਵੇਰੇ ਆਪਣੇ ਤੋਂ ਉੱਠ ਹੋਊ ਕਿ ਨਾ ਉੱਠ ਹੋਊਗਾ। ਸ਼ੁਕਰਾਨਾ ਆਪਾਂ ਕਰਦੇ ਨਹੀਂ, ਆਪਾਂ ਕੰਮਾਂ ਦੀ ਟੈਨਸ਼ਨ ਜ਼ਿਆਦਾ ਲੈਂਦੇ ਹਾਂ ਵੀ ਆਹ ਵੀ ਖਤਮ ਕਰ ਦਈਏ, ਆਹ ਵੀ ਖਤਮ ਕਰ ਦਈਏ, ਆਹ ਕੰਮ ਵੀ ਮੇਰਾ ਰਹਿ ਗਿਆ, ਆਹ ਵੀ ਨਿਬੇੜਦਾ। ਚਲੋ ਜੀ ਵਾਕ ਕਰ ਲਈਏ, ਫਿਰ ਉਸ ਤੋਂ ਬਾਅਦ ਜਾਊਂਗੀ ਅੰਦਰ, ਕੰਮ ਮੇਰੇ ਸਾਰੇ ਡਨ ਨੇ। ਅਤੇ ਇਸੇ ਦੇ ਨਾਲ ਆਪਾਂ ਕਰਦੇ ਹਾਂ ਅੱਜ ਦੀ ਵੀਡੀਓ the and. ਇਹ ਸੀ ਇੰਨੀ ਕੁ ਮੇਰੀ ਅੱਜ ਵਾਲੀ ਵੀਡੀਓ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ thank you, ਬਹੁਤ ਬਹੁਤ ਦਿਲੋਂ ਧੰਨਵਾਦ। ਅਤੇ ਵੀਡੀਓ ਅੱਛੀ ਲੱਗੀ ਤਾਂ ਲਾਈਕ ਸ਼ੇਅਰ ਕਮੈਂਟ ਕਰ ਲਿਓ, ਚੈਨਲ ਨੂੰ ਨਹੀਂ ਸਬਸਕ੍ਰਾਈਬ ਕੀਤਾ ਸਬਸਕ੍ਰਾਈਬ ਕਰ ਲਿਓ। ਮਿਲਾਂਗੇ ਇੱਕ ਹੋਰ ਵੀਡੀਓ ਲੈ ਕੇ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।